काम के लिए आओ, ठीक है, ये काम के लिए गाड़ी ये क्या सॉरी सारे जितने भी है ना, सब आउट करो, आउट करो, आउट करो, आउट करो, आउट करो, आउट करो, ਆਊਟ ਕਰੋ, ਆਊਟ ਕਰੋ।
ਆਖਰ ਕਿਉਂ ਚੰਦ ਸਿੱਕਿਆਂ ਦੇ ਖਾਤਰ ਲੋਕ ਲਾਲਚੀ ਹੋ ਬੱਚਿਆਂ ਦੀ ਸਿਹਤ ਨਾਲ ਕਰ ਰਹੇ ਖਿਲਵਾੜ, ਦੇ ਰਹੇ ਹੈ ਐਕਸਪਾਇਰ ਮਾਲ?
ਹਲੋ ਜੀ, ਮੈਂ ਕਹਿੰਦਾ 2022 ਦੇ ਵਿੱਚ ਬਣੀ ਹੋਈ ਹੈ, 2023 ਦੇ ਵਿੱਚ ਐਕਸਪਾਇਰੀ ਹੋ ਚੁੱਕੀ ਹੈ।
ਇਹਨੂੰ ਹੁਣੀ ਕੱਢਾਂਗੇ ਜੀ, ਐਕਸ਼ਨ ਲਵਾਂਗੇ।
ਇੱਕ ਵਾਰ ਫੇਰ ਪਟਿਆਲਾ ਦੇ ਵਿੱਚ ਬੱਚਿਆਂ ਦੀ ਸਿਹਤ ਨਾਲ ਕੀਤਾ ਜਾ ਰਿਹਾ ਹੈ ਖਿਲਵਾੜ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
हम उसका समाधान कर रहे हैं, हम समाधान कर
ਨਹੀਂ, ਪਰ ਐਕਸਪਾਇਰ ਸਮਾਨ ਤਾਂ ਵੇਚ ਰਹੇ ਨਾ ਜੀ, ਛੋਟੇ ਛੋਟੇ ਬੱਚਿਆਂ ਨੇ ਖਾਣਾ।
समाधान कर रहे हैं सर हम उसका, चिंता मत करो कुछ।
ਅੱਜ ਫੇਰ ਇੱਕ ਮਾਮਲਾ ਸਾਹਮਣੇ ਆਇਆ ਹੈ ਜਿੱਥੇ ਐਕਸਪਾਇਰ ਸ਼ੇਕ ਵੇਚੇ ਜਾ ਰਹੇ ਨੇ, ਉਹ ਵੀ ਇੱਕ ਸਕੂਲ ਦੇ ਫੰਕਸ਼ਨ ਦੇ ਵਿੱਚ। ਆਖਰ ਕੌਣ ਜ਼ਿੰਮੇਵਾਰ ਹੈ ਇਹਨਾਂ ਸਾਰੀਆਂ ਘਟਨਾਵਾਂ ਦਾ? Arth TV Punjab ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਆਏ ਦਿਨ ਪਟਿਆਲਾ ਦੇ ਵਿੱਚ ਕੋਈ ਨਾ ਕੋਈ ਅਜਿਹਾ ਮਾਮਲਾ ਸਾਹਮਣੇ ਆਉਂਦਾ ਹੈ ਜਿਹੜਾ ਕਿ ਲੋਕਾਂ ਦੀ, ਛੋਟੇ-ਛੋਟੇ ਬੱਚਿਆਂ ਦੀ ਸਿਹਤ ਨਾਲ ਖਿਲਵਾੜ ਕਰਦਾ ਹੋਇਆ ਨਜ਼ਰ ਆਉਂਦਾ ਹੈ। ਕਾਰਨ ਹੋ ਸਕਦਾ ਹੈ ਕਿ ਸਿਹਤ ਵਿਭਾਗ ਬੜਾ ਸੁਸਤ ਹੈ ਪਟਿਆਲਾ ਸ਼ਹਿਰ ਦਾ, ਹੋ ਸਕਦਾ ਹੈ ਇਸ ਦਾ ਫਾਇਦਾ ਉਠਾ ਕੇ ਕੁਝ ਚੰਦ ਸਿੱਕਿਆਂ ਦੇ ਲਾਲਚੀ ਲੋਕ ਬੱਚਿਆਂ ਦੀ ਸਿਹਤ ਨਾਲ ਵੀ ਖਿਲਵਾੜ ਕਰਨ ਤੋਂ ਨਹੀਂ ਗੁਰੇਜ਼ ਕਰਦੇ, ਨਹੀਂ ਡਰਦੇ, ਨਾ ਹੀ ਉਹਨਾਂ ਨੂੰ ਇਨਸਾਨੀਅਤ ਦੀ ਫਿਕਰ ਹੈ ਤੇ ਨਾ ਹੀ ਰੱਬ ਦਾ ਖੌਫ ਹੈ, ਕਿਉਂਕਿ ਚੰਦ ਸਿੱਕੇ ਦੇ ਪੈਸੇ ਕਮਾਉਣ ਵਾਸਤੇ ਉਹ ਬੱਚਿਆਂ ਨੂੰ ਐਕਸਪਾਇਰੀ ਸਮਾਨ ਵੀ ਪਰੋਸ ਦਿੰਦੇ ਆ। ਮਾਮਲਾ ਹੈ ਪਟਿਆਲਾ ਸ਼ਹਿਰ ਦੇ ਇੱਕ ਨਾਮੀ ਸਕੂਲ ਦਾ, ਜਿਸ ਸਕੂਲ ਦੇ ਵਿੱਚ ਤੀਜਾਂ ਦਾ ਪ੍ਰੋਗਰਾਮ ਚੱਲ ਰਿਹਾ ਸੀ। ਜਿਸ ਤਰ੍ਹਾਂ ਕਿ ਅਕਸਰ ਤੁਸੀਂ ਦੇਖਦੇ ਹੋ, ਮੇਲੇ ਪ੍ਰੋਗਰਾਮਾਂ ਦੇ ਵਿੱਚ ਸਕੂਲ ਜਾਂ ਸਿਸਟਮ ਆਪਣੇ ਥਾਂ ਦੇ ਉੱਤੇ ਸਟਾਲਸ ਲਗਾਉਣ ਵਾਲਿਆਂ ਤੋਂ ਪੈਸੇ ਵਸੂਲ ਕਰਕੇ ਉਹਨਾਂ ਨੂੰ ਠੇਕੇ ਤੇ ਸਟਾਲਸ ਦਿੰਦਾ ਹੈ, ਪਰ ਉਸ ਦੀ ਜਾਣਕਾਰੀ ਵੀ ਸਕੂਲ ਕੋਲ ਹੋਣੀ ਚਾਹੀਦੀ ਹੈ, ਜਿਹੜੀ ਕਿ ਲਾਜ਼ਮੀ ਹੈ, ਕਿਉਂਕਿ ਕੱਲ੍ਹ ਨੂੰ ਅਗਰ ਕੋਈ ਮਾੜੀ ਘਟਨਾ ਵਾਪਰਦੀ ਹੈ ਤਾਂ ਉਸ ਸਟਾਲ ਲਗਾਉਣ ਵਾਲੇ ਬਾਰੇ ਪਤਾ ਹੋਣਾ ਚਾਹੀਦਾ ਹੈ। ਪਰ ਇਸ ਤੋਂ ਬਿਲਕੁਲ ਉਲਟ ਇੱਕ ਮਾਮਲਾ ਸਾਹਮਣੇ ਆਇਆ। ਇੱਕ ਪਾਸੇ ਬੱਚੇ ਸਟੇਜ ਦੇ ਉੱਤੇ ਤੀਆਂ ਦਾ ਤਿਉਹਾਰ ਬੜੇ ਧੂਮ-ਧਾਮ ਨਾਲ, ਜੋਸ਼ੋ ਖਰੋਸ਼ ਨਾਲ ਮਨਾ ਰਹੇ ਸੀ, ਦੂਜੇ ਪਾਸੇ ਉਹਨਾਂ ਦੇ ਪੇਰੈਂਟਸ ਬੈਠ ਕੇ ਆਪਣੇ ਬੱਚਿਆਂ ਨੂੰ ਨੱਚਦੇ ਗਾਉਂਦੇ ਦੇਖ ਕੇ ਖੁਸ਼ ਹੋ ਰਹੇ ਸੀ। ਪਰ ਇੱਥੇ ਹੀ ਜਿਹੜੀਆਂ ਸਟਾਲਾਂ ਦੇ ਉੱਤੋਂ ਬੱਚੇ ਚੀਜ਼ਾਂ ਖਰੀਦ ਰਹੇ ਸੀ, ਜਿਵੇਂ ਕਿ ਰੋਟੀ ਦੀ ਸਟਾਲ ਸੀ, ਜਿਵੇਂ ਸ਼ੇਕ ਦੀ ਸਟਾਲ ਸੀ, ਜਿਵੇਂ ਟਿੱਕੀਆਂ ਦੀ, ਗੋਲ ਗੱਪਿਆਂ ਦੀ ਸਟਾਲ ਲੱਗੀ ਹੋਈ ਸੀ, ਇਸ ਤੋਂ ਇਲਾਵਾ ਹੋਰ ਵੀ ਬੜੀਆਂ ਸਾਰੀ ਸਟਾਲਸ ਲੱਗੀਆਂ ਹੋਈਆਂ ਸਨ।
ਇੱਕ ਜਾਗਰੂਕ ਪੇਰੈਂਟਸ ਜਦੋਂ ਦੇਖਦਾ ਹੈ ਕਿ ਜਿਹੜਾ ਸ਼ੇਕ ਬਣਾ ਰਿਹਾ ਉੱਥੇ ਬੱਚਿਆਂ ਨੂੰ ਦੇ ਰਿਹਾ ਹੈ, ਜਦੋਂ ਸ਼ੇਕ ਦੀ ਬੋਟਲ ਉਸ 'ਚ ਪਾਣ ਲੱਗਦਾ ਹੈ ਤੇ ਇੱਕ ਪੇਰੈਂਟਸ ਉਸ ਤੋਂ ਬੋਤਲ ਖੋਹ ਲੈਂਦਾ ਹੈ। ਜਿਸ ਤਰ੍ਹਾਂ ਹੀ ਬੋਤਲ ਖੋਹ ਕੇ ਦੇਖਦਾ ਹੈ ਤਾਂ ਸਾਹਮਣੇ ਦੇਖਦੇ ਹੀ ਸਾਰ ਉਸ ਦੇ ਹੋਸ਼ ਉੱਡ ਜਾਂਦੇ ਆ। ਫਿਰ ਉਹ ਇਸ ਮਾਮਲੇ ਨੂੰ ਮੇਨ ਟੀਚਰ ਕੋਲ ਲੈ ਕੇ ਜਾਂਦਾ ਹੈ, ਪਰ ਟੀਚਰ ਵੱਲੋਂ ਹਜੇ ਇਸ ਤੇ ਗੌਰ ਨਹੀਂ ਕੀਤੀ ਜਾਂਦੀ। ਉਦੋਂ ਹੀ ਸਾਡੀ ਨਿਗਾਹ ਉਸ ਬੋਟਲ ਦੇ ਉੱਤੇ ਪੈਂਦੀ ਹੈ। ਅਸੀਂ ਟੀਚਰ ਨੂੰ ਕਹਿੰਦੇ ਹਾਂ ਕਿ ਬੋਤਲ ਸਾਨੂੰ ਦਿਖਾਈ ਜਾਵੇ, ਪਰ ਉਹ ਦਿਖਾਉਣ ਤੋਂ ਸਾਫ਼ ਮਨਾ ਕਰ ਦਿੰਦੇ ਆ। ਮਾਮਲਾ ਆ ਜਾਂਦਾ ਹੈ ਸਕੂਲ ਦੀ ਰੈਪੂਟੇਸ਼ਨ ਦਾ। ਦੋਸਤੋ, ਹੁਣ ਇਹ ਦੱਸੋ ਕਿ ਰੈਪੂਟੇਸ਼ਨ ਜ਼ਰੂਰੀ ਹੈ ਕਿ ਬੱਚਿਆਂ ਦੀ ਸਿਹਤ ਜ਼ਰੂਰੀ ਹੈ? ਮੀਡੀਆ ਤੋਂ ਕਿਉਂ ਲੁਕੋਇਆ ਗਿਆ? ਪਰ ਖੈਰ, ਅਸੀਂ ਉਸ ਗੱਲ ਦੇ ਪਿੱਛੇ ਲੱਗੇ ਰਹੇ। ਕੁਝ ਦੇਰ ਦੇ ਬਾਅਦ ਇਹ ਮਸਲਾ ਭਖਦਾ ਭਖਦਾ ਭਖ ਗਿਆ ਤੇ ਟੀਚਰ ਨੂੰ ਬੱਚਿਆਂ ਦੇ ਪੇਰੈਂਟਸ ਨੇ ਜਦੋਂ ਅਵਗਤ ਕੀਤਾ ਤੇ ਇੱਕ ਟੀਚਰ ਉੱਥੇ ਪਹੁੰਚਦੇ ਆ, ਉਹ ਉਸ ਵਿਅਕਤੀ ਨਾਲ ਗੱਲ ਕਰਦੇ ਆ ਕਿ ਆਖਰ ਕਿਉਂ ਇਸ ਤਰ੍ਹਾਂ ਕੀਤਾ ਜਾ ਰਿਹਾ। ਉੱਥੇ ਹੀ ਮੌਕੇ ਤੇ ਸੁਪਰਵਾਈਜ਼ਰ ਪਹੁੰਚ ਜਾਂਦੇ ਆ। ਖੈਰ, ਮੈਂ ਇੱਥੇ ਸੁਪਰਵਾਈਜ਼ਰ ਦੀ ਸ਼ਲਾਘਾ ਕਰੂੰਗਾ ਕਿਉਂਕਿ ਉਸਨੇ ਤੁਰੰਤ ਪ੍ਰਭਾਵ ਦੇ ਨਾਲ ਉਸ ਬੰਦੇ ਨੂੰ ਜਿੱਥੇ ਝਿੜਕਿਆ, ਉੱਥੇ ਹੀ ਉਸ ਨੂੰ ਡਾਂਟਿਆ ਤੇ ਉਸ ਨੂੰ ਬਾਹਰ ਕੱਢਣ ਦੀ ਵੀ ਪੂਰੀ ਜਿਹੜੀ ਹਮਾਇਤ ਕੀਤੀ ਹੈ ਤੇ ਉਹ ਬੰਦਾ ਮੀਡੀਆ ਨੂੰ ਦੇਖਦੇ ਹੋਏ 9 2 11 ਹੋ ਗਿਆ। ਇਸ ਤੋਂ ਪਹਿਲਾਂ ਕਿਤੇ ਵੀ ਕਾਰਵਾਈ ਦਾ ਕੋਈ ਆਲਮ ਨਜ਼ਰ ਨਹੀਂ ਆ ਰਿਹਾ ਸੀ। ਮੀਡੀਆ ਨੂੰ ਦੇਖਦੇ ਸਾਰ ਉਸ ਬੰਦੇ ਨੂੰ ਉੱਥੇ ਭਜਾ ਦਿੱਤਾ ਗਿਆ। ਸਿੱਧੇ ਤੌਰ ਤੇ ਕਹਿ ਲਈਏ ਕਿ ਉਹ ਬੰਦੇ ਦਾ ਨੰਬਰ ਤੱਕ ਸੁਪਰਵਾਈਜ਼ਰ ਕੋਲ ਨਹੀਂ, ਟੀਚਰ ਕੋਲ ਉਸ ਬੰਦੇ ਦਾ ਨੰਬਰ ਨਹੀਂ, ਫਿਰ ਇਹ ਸਟਾਲਸ ਕਿਸ ਤਰ੍ਹਾਂ ਦਿੱਤੀਆਂ ਜਾਂਦੀਆਂ ਜੇਕਰ ਤੁਹਾਡੇ ਕੋਲ ਨੰਬਰ ਨਹੀਂ ਹੈ? ਆਓ ਦੇਖਦੇ ਹਾਂ ਕੀ ਹੈ ਪੂਰਾ ਮਾਮਲਾ।
के काम के लिए आओ, जिसका ये काम के लिए जल्दी ये क्या सॉरी सारे जितने भी है ना सब आउट करो, आउट करो, आउट करो।
ਦਿਖਾਇਓ ਸਰ, ਦਿਖਾਇਓ।
ਨਹੀਂ ਪੁੱਗਦਾ ਤੂੰ ਨਾਲ।
ਦਿਖਾਇਓ ਇੱਕ ਵਾਰ।
ਹਲੋ, ਮੈਂ ਕਹਿੰਦਾ 2022 ਦੇ ਵਿੱਚ ਬਣੀ ਹੋਈ ਹੈ, 2023 ਦੇ ਵਿੱਚ ਐਕਸਪਾਇਰੀ ਹੋ ਚੁੱਕੀ ਹੈ, 2024 ਚੱਲ ਰਿਹਾ ਹੈ, ਇਹ ਬੰਦਾ ਐਕਸਪਾਇਰੀ ਮਾਲ ਪਿਲਾ ਰਿਹਾ ਹੈ।
ਕੀ ਨਾਂ ਇਹਦਾ?
ਇਹਦੇ ਸਾਡੇ ਸਕੂਲ ਦੀ ਬਦਨਾਮੀ ਹੈ। ਨਾਮ ਮੈਨੂੰ ਨਹੀਂ ਪਤਾ, ਸਮਥਿੰਗ ਜੋ ਵੀ ਹੈ।
ਕੋਈ ਗੱਲ ਇਹਨੂੰ ਕਰਦੇ ਹੁਣੀ। ਸਰ, ਕੀ ਕਰ ਰਹੇ ਹੋ ਜੀ? ਐਕਸ਼ਨ ਕੀ ਲਓਗੇ?
ਇਹਨੂੰ ਹੁਣੀ ਕੱਢਾਂਗੇ ਜੀ, ਐਕਸ਼ਨ ਲਵਾਂਗੇ।
ਜਿਹੜੇ ਬੱਚਿਆਂ ਨੇ ਪੀ ਲਈ ਜੀ ਫਿਰ?
ਮੈਂ ਲੈ ਕੇ ਸਕੂਲ ਵਾਲਿਆਂ ਕੋਲ ਗਿਆ, ਸਕੂਲ ਵਾਲੇ ਆਪੇ ਦੇਖਣਗੇ ਹੁਣ ਕੀ ਕਰਨਾ ਇਹਦਾ।
ਬੱਚੇ ਵਾਸਤੇ ਲੈਣ ਲੱਗੇ ਸੀ।
ਪੈਸੇ ਦੇ ਰਹੇ ਆ ਅਸੀਂ, ਕੋਈ ਫ੍ਰੀ ਤਾਂ ਨਹੀਂ ਖਵਾ ਰਹੇ। ਜੇ ਕੋਈ ਬੱਚਾ ਮਰ ਜਾਂਦਾ, ਜੇ ਕੋਈ ਬੱਚਾ ਮਰ ਜਾਂਦਾ, ਕੌਣ ਜ਼ਿੰਮੇਵਾਰ ਹੈ?
ਬਿਲਕੁਲ। ਹਾਂਜੀ ਭਾਜੀ, ਕੀ ਨਾਂ ਹੈ ਜੀ ਤੁਹਾਡਾ?
ਮੇਰਾ ਨਾਮ ਇੰਦਰਜੀਤ ਸਿੰਘ ਹੈ ਜੀ।
ਕਿਹੜੀ ਕਲਾਸ ਤੁਹਾਡਾ ਬੱਚਾ ਪੜ੍ਹਦਾ?
ਮੇਰਾ ਬੱਚਾ, ਇੱਕ ਬੇਟਾ ਪੜਦਾ ਪਲੱਸ 1 ਦੇ ਵਿੱਚ, ਇੱਕ ਬੇਟੀ ਪੜਦੀ ਹੈ ਮੇਰੀ 6th ਦੇ ਵਿੱਚ।
ਹੁਣ ਕੀ ਮਸਲਾ ਹੈ?
ਮਸਲਾ ਇਹ ਹੋਇਆ ਜੀ, ਇਹ ਬੰਦਾ ਇੱਥੇ ਸ਼ੇਕ ਵੇਚ ਰਿਹਾ, ਸ਼ੇਕ ਵੇਚ ਰਿਹਾ। ਇੱਕ ਮਿੰਟ।
ਹਾਂਜੀ, हम उसका समाधान कर रहे हैं।
ਅੱਛਾ।
हम समाधान कर
ਨਹੀਂ, ਪਰ ਐਕਸਪਾਇਰ ਸਮਾਨ ਤਾਂ ਵੇਚ ਰਿਹਾ ਨਾ ਜੀ, ਛੋਟੇ ਛੋਟੇ ਬੱਚਿਆਂ ਨੇ ਖਾਣਾ।
समाधान कर रहे हैं सर हम उसका, चिंता मत करो। इसलिए हमने पकड़ लिया।
ਸਰ, ਜਿਹੜੀਆਂ ਬੋਤਲਾਂ ਉਹ ਪਿਲਾ ਚੁੱਕਿਆ ਬੱਚਿਆਂ ਨੂੰ ਜੀ?
नहीं पिलाया, खोली है उसने, देखो ये रैपर मेरे सामने ही है।
वो बच्चों के माँ बाप
ठीक है, नहीं कोई नहीं, हम उसके लिए, अरे हम तो कोशिश कर रहे हैं ना, हमें नॉलेज में आई, हमारी नॉलेज में हमने बंद कर दिया इसको।
क्या नाम क्या है इसका, स्टॉल वाले का?
इसका स्टॉल वाले का नाम तो मेरे को भी नहीं पता।
अच्छा।
ठीक है, कोई बात नहीं, चिंता मत
ਚਲੋ, ਪਤਾ ਕਰਦੇ ਹਾਂ ਜੀ ਕੀ ਨਾਂ ਹੈ। ਸਕੂਲ ਵੈਸੇ ਐਕਸ਼ਨ ਦੇ ਵਿੱਚ ਆਇਆ ਹੋਇਆ, ਕਿਉਂਕਿ ਵਿਦਿਆਰਥੀਆਂ ਦੇ ਜਿਹੜੇ ਪੇਰੈਂਟਸ ਹੈ ਉਹਨਾਂ ਵੱਲੋਂ ਆਰੋਪ ਲਗਾਇਆ ਗਿਆ ਹੈ ਕਿ ਇੱਥੇ ਜਿਹੜਾ ਇਹ ਸਟਾਲ ਦੇ ਵਿੱਚ ਸ਼ੇਕ ਬਣਾ ਰਿਹਾ ਬੰਦਾ, ਉਹ ਐਕਸਪਾਇਰ ਬੋਟਲ ਦਾ ਇਸਤੇਮਾਲ ਕਰ ਰਿਹਾ। ਜਿਹੜਾ ਸ਼ੇਕ ਦੇ ਉੱਪਰ ਚਾਕਲੇਟ ਫਲੇਵਰ ਪਾਇਆ ਜਾਂਦਾ ਹੈ, ਪਰਲੇ ਪਾਸੇ ਸ਼ੇਕ ਦੇ ਉੱਪਰ ਚਾਕਲੇਟ ਫਲੇਵਰ ਪਾਇਆ ਜਾਂਦਾ ਹੈ, ਉਸ ਦੇ ਵਿੱਚ ਉਹ ਐਕਸਪਾਇਰ ਸ਼ੀਸ਼ੀ ਦਾ ਇਸਤੇਮਾਲ ਕਰ ਰਿਹਾ ਸੀ। ਪੇਰੈਂਟਸ ਜਦੋਂ ਹਰਕਤ ਦੇ ਵਿੱਚ ਆਏ ਤਾਂ ਉਹਨਾਂ ਵੱਲੋਂ ਇਹ ਬੰਦ ਕਰਵਾ ਦਿੱਤਾ ਗਿਆ, ਉਸ ਨੂੰ ਇੱਥੋਂ ਕੱਢਿਆ ਗਿਆ। ਇਹ ਚੇਅਰਮੈਨ ਇੱਥੇ ਖੜੇ ਨੇ, ਇਹਨਾਂ ਦਾ ਕਹਿਣਾ ਕਿ ਅਸੀਂ ਸਥਿਤੀ ਨੂੰ ਕੰਟਰੋਲ ਕਰ ਰਹੇ ਹਾਂ, ਪਰ ਬਹੁਤ ਸਾਰੇ ਬੱਚੇ ਸ਼ਾਇਦ ਹੋ ਸਕਦਾ ਵੀ ਪਹਿਲਾਂ ਪੀ ਚੁੱਕੇ ਹੋਣ। ਇਸ ਤੇ ਸਿਹਤ ਵਿਭਾਗ ਨੂੰ ਚਾਹੀਦਾ ਕਿ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜਿਹੜੇ ਲੋਕ ਇਸ ਤਰ੍ਹਾਂ ਦੇ ਸਟਾਲਸ ਲਗਾਉਂਦੇ ਆ। ਪਟਿਆਲਾ ਸ਼ਹਿਰ ਦੇ ਵਿੱਚ ਪਹਿਲਾਂ ਹੀ ਐਕਸਪਾਇਰੀ ਮਾਲ ਦਾ ਵੱਡਾ ਜਿਹੜਾ ਖੇਪ ਹੈ ਉਹ ਫੜਿਆ ਗਿਆ ਸੀਗਾ, ਉਦੋਂ ਵੀ ਬੱਚੇ ਬਿਮਾਰ ਹੋ ਗਏ ਸੀ। ਉਸ ਤੋਂ ਬਾਅਦ ਕੇਕ ਦਾ ਮਾਮਲਾ ਹੈ, ਚਾਕਲੇਟ ਦਾ, ਬਹੁਤ ਸਾਰੇ ਇਸ ਤਰ੍ਹਾਂ ਦੇ ਮਾਮਲੇ ਆਏ ਦਿਨ ਪਟਿਆਲਾ ਦੇ ਵਿੱਚੋਂ ਸਾਹਮਣੇ ਆਉਂਦੇ ਆ। ਸੋ ਇਹ ਤਸਵੀਰ ਤੁਹਾਨੂੰ ਦਿਖਾ ਰਿਹਾ, ਇੱਕ ਸਕੂਲ ਦੇ ਵਿੱਚ ਫੰਕਸ਼ਨ ਚੱਲ ਰਿਹਾ, ਉਸ ਫੰਕਸ਼ਨ ਦੇ ਵਿੱਚ ਸਟਾਲਸ ਲਗਾਈਆਂ ਗਈਆਂ। ਸਟਾਲ ਦੇ ਉੱਪਰ ਐਕਸਪਾਇਰੀ ਜਿਹੜੀ ਸ਼ੀਸ਼ੀ ਹੈ ਉਸ ਬੰਦੇ ਤੋਂ ਬਰਾਮਦ ਕੀਤੀ ਹੈ, ਜਦੋਂ ਕਿਸੇ ਵਿਦਿਆਰਥੀ ਵੱਲੋਂ ਦੇਖੀ ਗਈ ਹੈ। ਸੋ ਐਡੀ ਭੀੜ ਹੈ ਜੀ ਬੱਚਿਆਂ, ਤੁਸੀਂ ਦੇਖ ਸਕਦੇ ਹੋ ਛੋਟੇ ਛੋਟੇ ਬੱਚੇ ਕਿਸ ਤਰ੍ਹਾਂ ਇਹ ਸਮਾਨ ਨੂੰ ਫਟਾਫਟ ਖਾ ਰਹੇ ਨੇ, ਪਰ ਇਹ ਲੋਕ ਬਿਨਾਂ ਡਰੇ ਐਕਸਪਾਇਰ ਮਾਲ ਵੇਚਣ ਤੋਂ ਗੁਰੇਜ਼ ਨਹੀਂ ਕਰ ਰਹੇ। ਸੋ ਮਾਮਲੇ ਦੇ ਵਿੱਚ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਐਕਸਪਾਇਰ ਸ਼ੀਸ਼ੀ ਦੇ ਸ਼ੇਕ ਬਣਾ ਬਣਾ ਕੇ ਛੋਟੇ ਛੋਟੇ ਮਾਸੂਮ ਬੱਚਿਆਂ ਨੂੰ ਪਿਲਾਏ ਜਾ ਰਹੇ ਸੀ। ਸੁਪਰਵਾਈਜ਼ਰ ਨੇ ਜ਼ਰੂਰ ਉਸ ਦੇ ਉੱਤੇ ਸਖਤ ਐਕਸ਼ਨ ਲਿੱਤਾ, ਉਸ ਨੂੰ ਮੌਕੇ ਤੋਂ ਦੁੜਕੀ ਕਰ ਦਿੱਤਾ, ਪਰ ਉਸ ਤੋਂ ਪਹਿਲਾਂ ਉਹ ਕਿੰਨੇ ਬੱਚਿਆਂ ਨੂੰ ਸ਼ੇਕ ਪਿਲਾ ਚੁੱਕਿਆ ਸੀ, ਇਸ ਬਾਬਤ ਕਿਸੇ ਕੋਲ ਕੋਈ ਜਾਣਕਾਰੀ ਨਹੀਂ। ਉੱਥੇ ਪੇਰੈਂਟਸ ਨੇ ਸਿੱਧੇ ਤੌਰ ਤੇ ਇਲਜ਼ਾਮ ਲਗਾਏ ਕਿ ਜੇਕਰ ਕੋਈ ਬੱਚਾ ਅਣਹੋਣੀ ਦਾ ਸ਼ਿਕਾਰ ਹੋ ਜਾਂਦਾ ਤੇ ਕੌਣ ਜ਼ਿੰਮੇਵਾਰ ਹੈ? ਇਸ ਦਾ ਸਕੂਲ ਜ਼ਿੰਮੇਵਾਰ ਹੈ, ਸਕੂਲ ਪ੍ਰਸ਼ਾਸਨ ਜ਼ਿੰਮੇਵਾਰ ਹੈ, ਸਿਹਤ ਵਿਭਾਗ ਜ਼ਿੰਮੇਵਾਰ ਹੈ, ਜਾਂ ਜ਼ਿੰਮੇਵਾਰ ਹੈ ਉਹ ਵਿਅਕਤੀ ਜਿਹੜਾ ਚੰਦ ਸਿੱਕਿਆਂ ਦੀ ਖਾਤਰ ਇਹਨਾਂ ਛੋਟੇ-ਛੋਟੇ ਮਾਸੂਮ ਬੱਚਿਆਂ ਨੂੰ ਐਕਸਪਾਇਰ ਸਮਾਨ ਦਾ ਸ਼ੇਕ ਬਣਾ ਬਣਾ ਕੇ ਪਿਲਾ ਰਿਹਾ ਸੀ। ਸੋ ਕਾਨੂੰਨ ਨੂੰ ਚਾਹੀਦਾ ਇਸ ਤੇ ਕਾਰਵਾਈ ਕੀਤੀ ਜਾਵੇ। ਅਜਿਹੇ ਐਕਸਪਾਇਰ ਮਾਲ ਵੇਚਣ ਵਾਲਿਆਂ ਤੇ ਸਿਹਤ ਵਿਭਾਗ ਨੂੰ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ, ਪੁਲਿਸ ਨੂੰ ਮਾਮਲਾ ਦਰਜ ਕਰਨਾ ਚਾਹੀਦਾ ਹੈ, ਕਿਉਂਕਿ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਹੈ ਕਿ ਪਟਿਆਲਾ ਸ਼ਹਿਰ ਦੇ ਵਿੱਚ ਪੂਰਾ ਇੱਕ ਗੈਂਗ ਇਸ ਤਰ੍ਹਾਂ ਦਾ ਹੈ ਜਿਹੜਾ ਐਕਸਪਾਇਰ ਮਾਲ ਵੇਚਦਾ ਹੈ। ਇਹ ਮਾਲ ਸਸਤੇ ਭਾਅ ਦੇ ਵਿੱਚ ਖਰੀਦਦੇ ਆ। ਜੇਕਰ ਇਹ ਬੋਤਲ 220 ਰੁਪਏ ਦੀ ਆਮ ਮਿਲਦੀ ਹੈ ਤਾਂ ਐਕਸਪਾਇਰ ਬੋਤਲ ਮਹਿਜ਼ 50-60 ਰੁਪਏ ਦੀ ਇਹ ਲੋਕ ਖਰੀਦ ਲੈਂਦੇ ਆ, ਕਿਉਂਕਿ ਇਸ ਨੂੰ ਕੰਪਨੀਆਂ ਡਿਸਟਰੋਏ ਕਰਨ ਦੀ ਗੱਲ ਕਰਦੀਆਂ ਨੇ। ਪਰ ਸਿਹਤ ਵਿਭਾਗ ਨੇ ਅੱਜ ਤੱਕ ਇੱਕ ਵੀ ਅਜਿਹੀ ਰੇਡ ਨਹੀਂ ਕੀਤੀ ਜਿਸ ਦੇ ਵਿੱਚ ਇਸ ਸਿਸਟਮ ਨੂੰ ਫੜਿਆ ਜਾ ਸਕੇ, ਐਕਸਪਾਇਰ ਮਾਲ ਵੇਚਣ ਵਾਲਿਆਂ ਨੂੰ ਫੜਿਆ ਜਾ ਸਕੇ, ਇਹਨਾਂ ਦਾ ਧੰਦਾ ਕਰਨ ਵਾਲੇ ਮਗਰਮੱਛਾਂ ਨੂੰ ਫੜਿਆ ਜਾ ਸਕੇ। ਅਸੀਂ ਦੱਸਦੇ ਹਾਂ ਕਿ ਮਗਰਮੱਛ ਇੱਥੇ ਕੰਮ ਕਰ ਰਹੇ ਆ। ਚੰਦ ਸਿੱਕਿਆਂ ਦੀ ਖਾਤਰ ਹਰ ਰੋਜ਼ ਸੈਂਕੜਿਆਂ ਦੁਕਾਨਾਂ ਦੇ ਉੱਤੇ ਐਕਸਪਾਇਰ ਮਾਲ ਵੇਚਿਆ ਜਾ ਰਿਹਾ ਹੈ। ਇਸ ਐਕਸਪਾਇਰ ਮਾਲ ਦੀ ਸਪਲਾਈ ਨਿਰੰਤਰ ਜਾਰੀ ਹੈ। ਮੌਲਾਂ ਦੇ ਵਿੱਚੋਂ, ਵੱਡੀ ਕੰਪਨੀਆਂ ਵਿੱਚੋਂ ਇਸ ਮਾਲ ਨੂੰ ਘੱਟ ਭਾਅ ਦੇ ਉੱਤੇ ਖਰੀਦਿਆ ਜਾਂਦਾ ਤੇ ਉਸ ਤੋਂ ਬਾਅਦ ਇਸ ਤਰ੍ਹਾਂ ਛੋਟੀ ਛੋਟੀ ਦੁਕਾਨਾਂ ਤੇ ਵੇਚ ਦਿੱਤਾ ਜਾਂਦਾ ਹੈ। ਤੇ ਇਸ ਤਰ੍ਹਾਂ ਦੇ ਲੋਕ, ਜਿੱਥੇ ਭੀੜ ਵਾਲਾ ਕੰਮ ਹੁੰਦਾ, ਜਿੱਥੇ ਮੇਲਾ ਹੁੰਦਾ, ਸਟਾਲਸ ਹੁੰਦੀਆਂ, ਬਾਜ਼ਾਰ ਲੱਗਦੇ ਆ, ਛੋਟੀਆਂ ਰੇਹੜੀਆਂ ਲੱਗਦੀਆਂ, ਉਹ ਲੋਕ ਸਸਤੇ ਭਾਅ ਇਸ ਮਾਲ ਨੂੰ ਖਰੀਦਦੇ ਆ ਤੇ ਲੋਕਾਂ ਦੀ ਜਾਨ ਨੂੰ ਜੋਖਮ ਦੇ ਵਿੱਚ ਪਾ ਕੇ ਆਪਣੇ ਨੋਟ ਕਮਾਉਂਦੇ ਆ। ਸੋ ਲੋਕਾਂ ਨੂੰ ਵੀ ਅਵੇਅਰ ਹੋਣ ਦੀ ਜ਼ਰੂਰਤ ਹੈ। ਜਿੱਥੇ ਵੀ ਕਿਤੇ ਤੁਸੀਂ ਭੀੜ ਭੜਾਲ ਵਾਲੇ ਇਲਾਕੇ ਦੇ ਵਿੱਚ ਸਮਾਨ ਖਰੀਦਦੇ ਹੋ, ਤੁਹਾਡੇ ਬੱਚੇ ਖਰੀਦਦੇ ਆ, ਤੇ ਉੱਥੇ ਸਤਰਕ ਹੋਵੋ, ਜ਼ਰੂਰ ਚੈੱਕ ਕਰੋ ਕਿਸ ਤਰ੍ਹਾਂ ਦੀ ਕੁਆਲਿਟੀ ਤੁਹਾਨੂੰ ਪਰੋਸੀ ਜਾ ਰਹੀ ਹੈ। ਇੱਥੇ ਸਕੂਲ ਨੇ ਤਾਂ ਪੱਲਾ ਝਾੜਤਾ ਵੀ ਅਸੀਂ ਤਾਂ ਉਹਨੂੰ ਭਜਾ ਦਿੱਤਾ ਹੈ, ਕੋਈ ਵੀ ਬੋਤਲ ਅਜੇ ਤੱਕ ਉਹਨੇ ਖੋਲੀ ਨਹੀਂ ਸੀ। ਇਹ ਸਾਰੀਆਂ ਕਹਿਣ ਦੀਆਂ ਗੱਲਾਂ ਨੇ, ਪਰ ਪੇਰੈਂਟਸ ਦੀ ਫਿਕਰ ਤੁਸੀਂ ਸਕਰੀਨ ਦੇ ਉੱਤੇ ਦੇਖੀ ਹੈ ਕਿ ਉਹ ਕਿਸ ਤਰ੍ਹਾਂ ਪਰੇਸ਼ਾਨ ਨੇ। ਅਸੀਂ ਪਰੇਸ਼ਾਨ ਆ ਕਿ ਪ੍ਰਸ਼ਾਸਨ ਕੰਮ ਕਿਉਂ ਨਹੀਂ ਕਰ ਰਿਹਾ, ਕਿਉਂ ਬਾਰ-ਬਾਰ ਖਬਰਾਂ ਲੱਗਣ ਤੋਂ ਬਾਅਦ ਵੀ ਇਸ ਤਰ੍ਹਾਂ ਦਾ ਹੀ ਸਿਸਟਮ ਬਣਿਆ ਰਹਿੰਦਾ ਹੈ। ਗੱਲ ਕਰ ਲਈਏ ਐਕਸਪਾਇਰੀ ਕੇਕ, ਚਾਕਲੇਟ, ਉਸ ਤੋਂ ਬਾਅਦ ਢਾਬਿਆਂ ਦੇ ਵਿੱਚੋਂ ਕੋਕਰੇਜ, ਉਸ ਤੋਂ ਬਾਅਦ ਪਕੌੜਿਆਂ ਵਿੱਚੋਂ ਕੋਕਰੇਜ, ਉਸ ਤੋਂ ਬਾਅਦ ਜਲੇਬੀਆਂ ਚੋਂ ਮੱਖੀਆਂ, ਇਸ ਤਰ੍ਹਾਂ ਦੀ ਅਣਗਿਣਤ ਵਾਰਦਾਤਾਂ ਪਟਿਆਲਾ ਦੇ ਵਿੱਚ ਵਾਰ-ਵਾਰ ਹੁੰਦੀਆਂ ਨੇ, ਪਰ ਇਹਨਾਂ ਤੇ ਮਹਿਜ਼ ਚੁੱਪੀ ਸਾਧ ਲਿੱਤੀ ਜਾਂਦੀ ਹੈ। ਕਾਰਵਾਈ ਦੇ ਨਾਂ ਤੇ ਕੀ ਕੀਤਾ ਜਾਂਦਾ ਹੈ, ਇਹ ਕਿਸੇ ਨੂੰ ਕੁਝ ਵੀ ਨਹੀਂ ਪਤਾ। ਹੁਣ ਕੰਪਨੀ ਜਿਹੜੀ ਕੋਈ ਚੀਜ਼ ਬਣਾ ਰਹੀ ਹੈ, ਉਸ ਦੀ ਤਾਂ ਜਾਂਚ ਹੋ ਸਕਦੀ ਹੈ, ਪਰ ਜਿਹੜੀ ਚੀਜ਼ ਅੱਖਾਂ 'ਚ ਦਿਖਦੀ ਹੈ ਕਿ ਉਸ ਦੇ ਵਿੱਚ ਕੀੜੇ ਪਏ ਹੋਏ ਆ, ਉਸ 'ਚ ਮੱਖੀ ਪਈ ਹੋਈ ਹੈ, ਉਸ ਦੀ ਕਿਹੜੀ ਜਾਂਚ ਹੁੰਦੀ ਹੈ, ਕਿਹੜੀ ਲੈਬ 'ਚ ਭੇਜਣਾ ਪੈਂਦਾ, ਇਹ ਅੱਜ ਤੱਕ ਸਮਝ ਨਹੀਂ ਆਇਆ। ਅਸੀਂ ਬੇਨਤੀ ਕਰਾਂਗੇ ਸਿਹਤ ਵਿਭਾਗ ਨੂੰ, DHO Patiala ਨੂੰ ਕਿ ਜਾਗੋ ਜਨਾਬ, ਇਸ ਤੋਂ ਪਹਿਲਾਂ ਕੋਈ ਵੱਡੀ ਅਣਹੋਣੀ ਹੋ ਜਾਵੇ। ਇਸ ਤਰ੍ਹਾਂ ਦੀ ਖਬਰਾਂ ਤੁਹਾਡੇ ਨਸ਼ਰ ਕਰਦੇ ਰਹਾਂਗੇ। ਬਣੇ ਰਹੋ Arth TV Punjab ਦੇ ਨਾਲ। ਕੈਮਰਾਮੈਨ ਸੁਨੀਲ ਦੇ ਨਾਲ ਅਨੁਰਾਗ ਸ਼ਰਮਾ, ਪਟਿਆਲਾ ਤੋਂ।